ਲਓ ਜੀ, ਤੱਕੋ ਨਜ਼ਾਰਾ ਕੈਲਗਰੀ ਦਾ, ਜਿੱਥੇ ਲਗਾਤਾਰ ਪਿਛਲੇ 2 ਦਿਨ ਤੋਂ ਬਰਫ਼ਬਾਰੀ ਹੋ ਰਹੀ ਹੈ। ਅਸੀਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਬਰਫ਼ਬਾਰੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਬਣੇ ਰਹੋ Shivalik TV Channel ਦੇ ਨਾਲ। ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਸਾਡੇ ਰਿਪੋਰਟਰ ਪਰਮਜੀਤ ਸਿੰਘ ਭੰਗੂ ਅਨੁਸਾਰ ਪਿਛਲੇ 2 ਦਿਨਾਂ ਤੋਂ ਲਗਾਤਾਰ ਕੈਨੇਡਾ ਦੇ ਕੈਲਗਰੀ ਸ਼ਹਿਰ ਦੇ ਵਿੱਚ ਵੱਡੇ ਪੱਧਰ ਤੇ ਜੋ ਬਰਫ਼ਬਾਰੀ ਹੋ ਰਹੀ ਹੈ। ਸੋ ਆਹ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ Shivalik TV Channel ਤੋਂ ਦਿਖਾ ਰਹੇ ਹਾਂ, ਕਿਉਂਕਿ ਕੁਦਰਤ ਨੇ ਇਨਸਾਨ ਨੂੰ ਬੜਾ ਕੁਝ ਦਿੱਤਾ ਹੈ। ਜਿੱਥੇ ਕੁਦਰਤ ਨੇ ਰਾਜਸਥਾਨ ਦੇ ਵਿੱਚ ਜਾਂ ਹੋਰ ਮਾਰੂਥਲਾਂ ਦੇ ਵਿੱਚ ਵੱਡੀ ਤਪਸ਼ ਦਿੱਤੀ ਹੈ, ਸੂਰਜ ਦੀ ਤਪਸ਼ ਦਿੱਤੀ ਹੈ, ਔਰ ਹੋਰ ਬਹੁਤ ਸਾਰੇ ਖੇਤਰਾਂ ਦੇ ਵਿੱਚ ਸੂਰਜ ਦੀ ਤਪਸ਼ ਦਿੱਤੀ ਹੈ, ਔਰ ਉੱਥੇ ਜੋ ਠੰਡੇ ਪ੍ਰਦੇਸ਼ ਹੈ, ਠੰਡੇ ਇਲਾਕੇ ਹੈ, ਖਾਸ ਕਰਕੇ ਕੈਨੇਡਾ, ਅਮਰੀਕਾ ਔਰ ਇੰਗਲੈਂਡ ਜਾਂ ਆਸਟ੍ਰੇਲੀਆ, ਹੋਰ ਬਹੁਤ ਸਾਰੇ ਕੰਟਰੀ ਜਿਹੜੇ ਜਿੱਥੇ ਕੁਦਰਤ ਨੇ ਠੰਡਾਂ ਬਰਸਾਈਆਂ। ਸੋ ਇਹਨਾਂ ਠੰਡਾਂ ਦੇ ਵਿੱਚ ਆਹ ਤੁਹਾਨੂੰ ਜਿਹੜਾ ਸਾਹਮਣੇ ਦ੍ਰਿਸ਼ ਦਿਖਾ ਰਿਹਾ ਹਾਂ, ਇਹ ਕੈਲਗਰੀ ਦਾ। ਔਰ ਜਿਹੜੀਆਂ ਕਾਰਾਂ ਏ, ਉਹ ਵੱਡੇ ਪੱਧਰ ਤੇ ਬਰਫ਼ ਦੇ ਨਾਲ ਢਕੀਆਂ ਨਜ਼ਰ ਆਉਂਦੀਆਂ ਨੇ। ਹੁਣ ਤੁਸੀਂ ਤੁਹਾਡੇ ਦਿਮਾਗਾਂ ਦੇ ਵਿੱਚ ਜਾਂ ਤੁਹਾਡੇ ਮਨ ਦੇ ਵਿੱਚ ਇਸ ਤਰ੍ਹਾਂ ਦੇ ਸਵਾਲ ਵੀ ਆਉਣਗੇ ਵੀ ਜਦੋਂ ਲਗਾਤਾਰ ਬਰਫ਼ਬਾਰੀ ਪੈ ਰਹੀ ਹੈ ਤਾਂ ਲੋਕਾਂ ਦਾ ਕੰਮ ਧੰਦਾ, ਜਨਜੀਵਨ ਕਿਸ ਤਰ੍ਹਾਂ ਦਾ ਹੋਏਗਾ? ਸੋ ਇੱਥੇ ਤੁਹਾਨੂੰ ਇਹ ਦੱਸ ਦੇਣਾ ਬਣਦਾ ਏ ਕਿ ਜਿਨ੍ਹਾਂ ਕੰਟਰੀਆਂ ਦੇ ਵਿੱਚ ਲਗਾਤਾਰ ਬਰਫ਼ਬਾਰੀ ਹੁੰਦੀ ਹੈ, ਖਾਸ ਕਰਕੇ ਠੰਡਾਂ ਦੇ ਵਿੱਚ, ਔਰ ਉੱਥੇ ਵੀ ਕੰਮ ਕਦੇ ਰੁਕਦੇ ਨਹੀਂ। ਜਿੰਨੀਆਂ ਵੀ ਇਹ ਗੱਡੀਆਂ ਔਰ ਜਿੰਨੇ ਤੁਸੀਂ ਆਹ ਕੋਠੀਆਂ ਘਰ ਦੇਖ ਰਹੇ ਹੋ, ਇਹਨਾਂ ਸਾਰੀਆਂ ਦੇ ਅੰਦਰ ਇੱਕ ਆਧੁਨਿਕ ਜੋ ਹੈ ਹੀਟਰ ਲੱਗੇ ਹੋਏ ਹੈ ਔਰ ਉਹ ਹੀਟਰ ਮਨੁੱਖ ਨੂੰ ਜਿੰਨਾ ਟੈਂਪਰੇਚਰ ਚਾਹੀਦਾ ਹੈ, ਜਿੰਨੇ ਟੈਂਪਰੇਚਰ ਦੀ ਲੋੜ ਹੈ, ਉਨਾ ਟੈਂਪਰੇਚਰ ਦਿੱਤਾ ਜਾਂਦਾ ਹੈ। ਆਹ ਗੱਡੀਆਂ ਜਿਹੜੀਆਂ ਖੜ੍ਹੀਆਂ ਸਾਹਮਣੇ ਆਪਾਂ ਦੇਖਦੇ ਹੈ ਵੀ ਬਰਫ਼ ਦੇ ਨਾਲ ਢਕੀਆਂ ਹੋਈਆਂ, ਔਰ ਸਾਡੇ ਦਿਮਾਗਾਂ ਦੇ ਵਿੱਚ ਕਈ ਵਾਰੀ ਇਸ ਤਰ੍ਹਾਂ ਦੇ ਸਵਾਲ ਵੀ ਆ ਜਾਂਦੇ ਹੈ ਬਈ ਯਾਰ ਜਿਹੜੀ ਗੱਡੀ ਇਹ ਢਕੀ ਹੋਈ ਹੈ, ਇਹ ਸਟਾਰਟ ਕਿੱਦਾਂ ਹੁੰਦੀ ਹੋਣੀ ਹੈ। ਸਾਥੀਓ, ਇਹਨਾਂ ਗੱਡੀਆਂ ਦੇ ਵਿੱਚ ਵੀ ਐਡਵਾਂਸ ਟੈਕਨੋਲੋਜੀ ਦੇ ਨਾਲ ਜਿਹੜੇ ਹੀਟਰ ਹੈ ਉਹ ਲੱਗੇ ਹੋਏ ਹੈ ਔਰ ਕੋਈ ਵੀ ਗੱਡੀ ਨੂੰ ਇੱਥੇ ਧੱਕਾ ਲਾਉਣਾ ਨਹੀਂ ਪੈਂਦਾ। ਆਮ ਤੌਰ 'ਤੇ ਆਪਾਂ ਪੰਜਾਬ ਦੇ ਵਿੱਚ ਦੇਖਦੇ ਹਾਂ ਵੀ ਜਾਂ ਗੱਡੀ ਠੰਡੀ ਹੋ ਜਾਂਦੀ ਹੈ, ਕਈ ਵਾਰੀ ਅਸੀਂ ਟੋਚਨ ਪਾਉਂਦੇ ਹਾਂ, ਧੱਕਾ ਲਾਉਂਦੇ ਆ। ਉੱਥੇ ਧੱਕਾ ਲਾਉਣ ਵਾਲੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਔਰ ਗੱਡੀਆਂ ਦੀ ਟੈਕਨੋਲੋਜੀ ਇੱਦਾਂ ਦੀ ਹੈ, ਸੈਲਫ ਮਾਰਨੀ ਹੈ ਡਰਾਈਵਰ ਨੇ, ਗੱਡੀ ਨੇ ਸਟਾਰਟ ਹੋ ਜਾਣਾ। ਹਾਂ, ਇੱਕ ਜ਼ਰੂਰ ਹੈ ਵੀ ਗੱਡੀ ਨੂੰ ਕੁਝ ਸਮੇਂ ਲਈ ਸਟਾਰਟ ਰੱਖਣਾ ਪੈਂਦਾ। ਜਦੋਂ ਮੋਸ਼ਨ ਦੇ ਵਿੱਚ ਆ ਜਾਂਦੀ ਹੈ ਗੱਡੀ, ਗੱਡੀ ਸਟਾਰਟ ਰਹਿੰਦੀ ਹੈ ਤਾਂ ਗੱਡੀ ਫਿਰ ਅੱਗੇ ਚੱਲ ਪੈਂਦੀ ਹੈ। ਹੁਣ ਅਗਲੀ ਗੱਲ ਹੈ ਬਈ ਦਫ਼ਤਰਾਂ ਦੇ ਕੰਮ ਕਾਜ ਕਿਸ ਤਰ੍ਹਾਂ ਦੇ ਚੱਲਦੇ ਹੋਣਗੇ। ਔਰ ਇੱਕ ਵਾਰੀ ਅਸੀਂ ਇੱਕ ਵੀਡੀਓ ਦਿਖਾਈ ਸੀਗੀ ਬਹੁਤ ਦੇਰ ਪਹਿਲਾਂ, ਉਦੋਂ ਮੈਂ ਸੈਕਟਰੀਏਟ ਜਿਹੜਾ ਉੱਥੇ ਜਿਹਨੂੰ ਡਾਊਨਟਾਊਨ ਕਹਿੰਦੇ ਆ, ਜਿੱਦਾਂ ਆਪਣੇ ਪੰਜਾਬ ਦਾ ਸੈਕਟਰੀਏਟ ਹੈ ਜਾਂ ਪੰਜਾਬ ਦੇ ਦਫ਼ਤਰ ਹੈ, ਇਸ ਤਰ੍ਹਾਂ ਉਹਨੂੰ ਡਾਊਨਟਾਊਨ ਕਹਿੰਦੇ ਆ। ਉੱਥੇ ਮੇਨ ਜਿਹੜੇ ਦਫ਼ਤਰ ਹੈ ਕੈਲਗਰੀ ਦੇ, ਉਹਨਾਂ ਨੂੰ ਕਿਵੇਂ ਦੇਖੋ ਇੱਕ ਦੂਜੇ ਨਾਲ ਕਨੈਕਟ ਕੀਤਾ ਹੋਇਆ ਹੈ। ਸੜਕ ਦੇ ਉੱਪਰ ਨੂੰ ਪੁਲ ਬਣਾ ਕੇ ਉਹਨਾਂ ਨੇ ਕਨੈਕਟ ਕੀਤਾ ਹੋਇਆ ਔਰ ਆਲੇ ਦੁਆਲੇ 'ਤੇ ਹਵਾ ਵੀ ਨਹੀਂ ਲੱਗਦੀ। ਕਿਤੇ ਸਮਾਂ ਮਿਲਿਆ ਫੇਰ ਦੁਬਾਰੇ ਵੀਡੀਓ ਪਾਵਾਂਗੇ। ਔਰ ਲਗਾਤਾਰ ਜਿਹੜਾ ਦਫ਼ਤਰੀ ਕੰਮ ਚੱਲਦਾ ਰਹਿੰਦਾ ਹੈ। ਲੋਕ ਕਾਰਾਂ ਵਿੱਚ ਜਾਂਦੇ ਹੈ, ਕਾਰਾਂ ਵਿੱਚ ਪਾਰਕਿੰਗ 'ਤੇ ਉਤਰੇ, ਉਤਰ ਕੇ ਲਿਫਟ ਚੜ੍ਹੇ, ਲਿਫਟ ਚੜ੍ਹ ਕੇ ਉੱਪਰ ਚਲੇ ਗਏ, ਉੱਪਰ ਜਾ ਕੇ ਦਫ਼ਤਰਾਂ ਦੇ ਵਿੱਚ ਬੈਠੇ, ਦਫ਼ਤਰਾਂ ਦੇ ਵਿੱਚ ਹੀਟਰ ਲੱਗੇ ਹੋਏ ਹੈ ਔਰ ਲਗਾਤਾਰ ਜਿਹੜਾ ਜੋ ਵੀ ਆਪਣਾ ਰੋਜ਼ ਦਾ ਕੰਮ ਹੈ, ਰੂਟੀਨ ਦਾ ਕੰਮ ਚੱਲਦਾ ਹੈ। ਔਰ ਸਾਡੇ ਦਿਮਾਗਾਂ ਵਿੱਚ ਕਈ ਵਾਰੀ ਇਸ ਤਰ੍ਹਾਂ ਦੀਆਂ ਗੱਲਾਂ ਆ ਜਾਂਦੀਆਂ ਵੀ ਦੇਖੋ ਇੰਨੀ ਤਾਂ ਬਰਫ਼ ਪਈ ਵੀ ਹੈ, ਵੀ ਲੋਕ ਕਿਵੇਂ ਕੰਮ ਕਾਰ ਕਰਦੇ ਹੋਣੇ ਆ, ਵੀ ਲੋਕ ਕਿਵੇਂ ਤੁਰਦੇ ਫਿਰਦੇ ਹੋਣੇ ਆ। ਪਰ ਨਹੀਂ, ਇੱਥੇ ਕੀ ਹੈ, ਇੱਥੇ ਜਿਹੜੀ ਬਰਫਾਰੀ ਹੈ, ਬਰਫਾਰੀ ਦੇ ਦੌਰਾਨ ਵੀ ਸਾਰੇ ਕੰਮਕਾਰ ਉਸੇ ਤਰ੍ਹਾਂ ਚੱਲਦੇ ਰਹਿੰਦੇ ਆ। ਕਿਉਂ? ਕਿਉਂਕਿ ਘਰਾਂ ਦੇ ਵਿੱਚ, ਗੱਡੀਆਂ ਦੇ ਵਿੱਚ, ਦਫ਼ਤਰਾਂ ਦੇ ਵਿੱਚ ਜਿੰਨਾ ਟੈਂਪਰੇਚਰ ਚਾਹੀਦਾ ਹੈ ਮਨੁੱਖ ਨੂੰ, ਜਿੰਨੇ ਟੈਂਪਰੇਚਰ ਦੀ ਲੋੜ ਹੈ, ਉਸ ਟੈਂਪਰੇਚਰ ਦੇ ਅਕੋਰਡਿੰਗ ਉਸ ਤਰ੍ਹਾਂ ਦੇ ਹੀਟਰ ਜਿਹੜੇ ਉਹ ਘਰਾਂ ਦੇ ਵਿੱਚ ਲੱਗੇ ਹੋਏ ਹੈ। ਔਰ ਹੀਟਰ ਲੱਗਣ ਕਾਰਨ ਹੀ ਮਨੁੱਖ ਹੈ ਜਿਹੜਾ ਉੱਥੇ ਉਹ ਸਰਵਾਈਵ ਹੋ ਰਿਹਾ ਹੈ, ਕੰਮ ਕਰ ਰਿਹਾ ਹੈ, ਗੱਡੀਆਂ ਚੱਲ ਰਹੀਆਂ ਹੈ ਔਰ ਬਰਫ਼ ਵੀ ਪੈ ਰਹੀ ਹੈ, ਬਰਫ਼ ਦੇ ਵਿੱਚ ਵੀ ਜੋ ਰੂਟੀਨ ਦੇ ਕੰਮ ਹੈ ਉਹ ਚੱਲ ਰਹੇ ਨੇ।
ਸੋ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਈ ਆਹ ਜਿਹੜਾ ਦਰਖਤ ਹੈ, ਦਰਖਤ ਦੇ ਉੱਪਰ ਵੀ ਦੇਖੋ ਬਰਫ਼ ਪਈ ਵੀ ਹੈ ਔਰ ਦਰਖਤ ਫੇਰ ਹੱਸ ਰਿਹਾ ਹੈ ਔਰ ਖੁਸ਼ ਹੈ ਦਰਖਤ। ਕਿਉਂ? ਕਿਉਂਕਿ ਇਸ ਕੁਦਰਤ ਨੇ ਦਰਖਤ ਨੂੰ ਕਿਆ ਦਿੱਤਾ ਹੈ। ਔਰ ਜਦ ਅਪ੍ਰੈਲ ਮਹੀਨਾ ਚੜ੍ਹਨਾ ਹੈ ਨਾ, ਔਰ ਤੁਸੀਂ ਕਹੋਗੇ ਫੁੱਲ, ਫੁੱਲ ਦੇ ਨਾਲ ਹੀ ਫਲ, ਜਦੇ ਨਾਲ ਦੀ ਨਾਲ ਫਲ ਨਿਕਲ ਆਉਂਦੇ ਆ, ਜਾਣੀ ਕਿ ਫੁੱਲ ਦੇ ਨਾਲ ਫਲ ਹੈ ਜਿਹੜਾ ਉਹ ਨਾਲ ਦੀ ਨਾਲ ਨਿਕਲ ਆਉਂਦਾ ਇਹਨਾਂ ਦਾ। ਔਰ ਜਦ ਕਦੇ ਤੁਸੀਂ ਵਿਜ਼ਿਟ ਕਰੇ, ਔਰ ਮੈਂ ਵੀ ਵੀਡੀਓ ਪਾਉਂਦਾ ਰਹਿੰਦਾ ਲਗਭਗ, ਔਰ ਮੇਰੀ ਵਿਜ਼ਿਟ ਹੋਈ ਮੈਂ ਉੱਥੇ ਵੀਡੀਓ ਪਾਵਾਂਗਾ ਜਦੇ ਮਾਰਚ ਅਪ੍ਰੈਲ ਦੇ ਵਿੱਚ, ਕਿਵੇਂ ਇਹ ਜਿਹੜੇ ਰੁੱਖ ਹੈ ਇਹ ਕਿਸ ਤਰ੍ਹਾਂ ਦੇਖੋ ਉਸ ਵਕਤ ਇਹਨਾਂ ਨੇ ਮਤਲਬ ਬਲੌਸਮ ਵਿੱਚ ਆ ਜਾਣਾ, ਜਾਣੀ ਕਿ ਖਿੜਨਾ ਉਹਨਾਂ ਨੇ। ਸੋ ਆਹ ਸਾਰੀਆਂ ਗੱਡੀਆਂ ਜਿਹੜੀਆਂ ਇਹ ਬਰਫ਼ ਦੇ ਨਾਲ ਢਕੀਆਂ ਹੋਈਆਂ। ਪਿਛਲੇ 2 ਦਿਨਾਂ ਤੋਂ ਲਗਾਤਾਰ ਜੋ ਬਰਫਬਾਰੀ ਜਾਰੀ ਹੈ, ਔਰ ਤੁਸੀਂ ਐਂ ਲੱਗਦਾ ਤੁਹਾਨੂੰ ਸਾਰੇ, ਮੈਨੂੰ ਵੀ ਲੱਗਦਾ ਏ ਵੀ ਜਿਵੇਂ ਕੋਈ ਬੰਦਾ ਦਿਖਦਾ ਹੀ ਨਹੀਂ, ਸਾਰੇ ਲੋਕ ਘਰਾਂ ਦੇ ਵਿੱਚ ਤਾੜੇ ਬੈਠੇ ਹੈ। ਪਰ ਸਾਡਾ ਪੱਤਰਕਾਰ ਹੈ ਕਿਤੇ ਪਾਸੇ ਪਰ ਖੜ੍ਹ ਕੇ ਉਸਨੇ ਇਹ ਵੀਡੀਓ ਬਣਾਈ ਹੈ ਔਰ ਬੜੀ ਮਿਹਨਤ ਦੇ ਨਾਲ ਵੀਡੀਓ ਬਣਾਈ ਹੈ ਔਰ ਆਪਣੇ ਆਪ ਨੂੰ ਉਹ ਦਿਖਾ ਨਹੀਂ ਰਿਹਾ, ਔਰ ਕਿਸੇ ਪਾਸੇ ਜਗ੍ਹਾ ਬੈਠ ਕੇ ਉਸਨੇ ਇਸ ਸਾਰੇ ਖੇਤਰ ਨੂੰ ਜੋ ਬਰਫ਼ ਪੈਂਦੀ ਦੇ ਵਿੱਚ ਕਵਰੇਜ ਕੀਤਾ। ਸੋ ਇੱਕ ਬਹੁਤ ਵੱਡੀ ਗੱਲ ਹੈ ਬਰਫਬਾਰੀ ਦੇ ਵਿੱਚ ਵੀਡੀਓ ਬਣਾਉਣੀ, ਔਰ ਇਹ ਇੱਕ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੈ, ਕਿਉਂਕਿ ਜੇ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਗਿੱਟਿਆਂ ਤੇ ਉੱਪਰ ਤੱਕ ਐਂ ਸਮਝ ਲਓ ਵੀ ਲਗਭਗ ਫੁੱਟ ਦੇ ਕਰੀਬ ਜਿਹੜੀ ਹੈ ਬਰਫ਼ ਉਹ ਪਈ ਹੋਈ ਹੈ, ਲਗਾਤਾਰ ਪੈ ਰਹੀ ਹੈ। ਔਰ ਇਹ ਤੁਹਾਡੇ ਨਾਲ ਅਸੀਂ ਫੋਟੋਆਂ ਸਾਂਝੀਆਂ ਕਰਦੇ, ਵੀਡੀਓ ਸਾਂਝੀ ਕਰਦੇ ਤਾਂ ਕਿ ਤੁਹਾਨੂੰ ਵੀ ਦੁਨੀਆਂਦਾਰੀ ਬਾਰੇ ਪਤਾ ਲੱਗੇ। ਕਈ ਵਾਰੀ ਆਪਾਂ ਇੰਡੀਆ ਦੇ ਵਿੱਚ ਬੈਠ ਕੇ ਕਹਿ ਦਿੰਦੇ ਹਾਂ, ਬੱਲਾ ਬੱਲਾ ਬੜੀ ਬਰਫ਼ ਹੈ, ਉੱਥੇ ਕਾਹਦਾ ਜੀਣ ਹੈ ਜੀ, ਯੇ ਹੈ ਜੀ, ਵੋ ਹੈ ਜੀ। ਸਾਡੀਆਂ ਕਲਪਨਾਵਾਂ, ਸਾਡੀਆਂ ਗੱਲਾਂ, ਅਸੀਂ ਆਪਣੀਆਂ ਗੱਲਾਂ ਦੇ ਲੱਛੇਦਾਰ ਜੋ ਸੋਚਾਂ ਉਹ ਅਸੀਂ ਆਪਣੇ ਦਿਮਾਗ ਦੇ ਵਿੱਚ ਬਣਾਈ ਰੱਖਦੇ ਹਾਂ ਵੀ ਯਾਰ ਲੋਕ ਕਿਸ ਤਰ੍ਹਾਂ ਜੀਂਦੇ ਹੋਣੇ ਆ, ਕਿਸ ਤਰ੍ਹਾਂ ਲੋਕਾਂ ਦੀ ਲਾਈਫ ਹੈ। ਪਰ ਕੁਦਰਤ ਨੇ ਜਿੱਥੇ ਕਿਤੇ ਅੱਗ ਵਰ੍ਹਦੀ ਹੈ ਉੱਥੇ ਵੀ ਕੁਦਰਤ ਨੇ ਸਾਧਨ ਦਿੱਤੇ ਹੈ, ਔਰ ਜਿੱਥੇ ਕਿਤੇ ਸਨੋਫਾਲ ਹੁੰਦੀ ਹੈ ਉੱਥੇ ਵੀ ਮਾਲਕ ਨੇ ਬੜੇ ਸਾਧਨ ਦਿੱਤੇ ਹੈ। ਉਹਨਾਂ ਸਾਧਨਾਂ ਸਦਕੇ ਹੀ ਦੁਨੀਆ ਜਿਉਂਦੀ ਹੈ ਔਰ ਲੋਕ ਆਪਣਾ ਜਿਹੜਾ ਕਾਰੋਬਾਰ ਕਰਦੇ ਹੈ ਔਰ ਆਪਣੇ ਆਪ ਨੂੰ ਸਰਵਾਈਵ ਕਰਦੇ ਹੈ। ਇਹ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਆਪਣੇ Shivalik TV Channel ਤੋਂ ਦਿਖਾ ਰਹੇ ਹਾਂ ਤਾਂ ਕਿ ਤੁਹਾਨੂੰ ਦੁਨੀਆਂਦਾਰੀ ਦਾ ਪਤਾ ਲੱਗੇ ਵੀ ਦੁਨੀਆ ਦੇ ਵਿੱਚ ਇੰਨੇ ਟੈਂਪਰੇਚਰ, ਯਾਨੀ ਕਿ ਮਾਈਨਸ ਟੈਂਪਰੇਚਰ ਦੇ ਵਿੱਚ ਵੀ ਲੋਕ ਰਹਿ ਰਹੇ ਨੇ ਔਰ ਇੱਕ ਵਧੀਆ ਜ਼ਿੰਦਗੀ। ਆਹ ਦੇਖੋ, ਆਹ ਲੱਗਿਆ ਵਾ ਬਾਈ ਮੇਰਾ ਬੇਲਚੇ ਦੇ ਨਾਲ ਰਾਹ ਬਣਾ ਰਿਹਾ ਏ। ਔਰ ਇਹ ਜਿੱਦਾਂ ਮਿੱਟੀ ਹੁੰਦੀ ਨਾ, ਮਿੱਟੀ ਵਾਂਗੂ ਆਏਂ ਹੈ ਬਰਫ਼, ਬਰਫ਼ ਨੂੰ ਪਾਸੇ ਕਰ ਰਿਹਾ ਉਹ, ਗੱਡੀ ਕੱਢਣੀ ਹੋਣੀ ਬਾਈ ਨੇ, ਲਗਾਤਾਰ ਲੱਗਿਆ ਹੋਇਆ। ਹੁਣ ਤੁਸੀਂ ਦੇਖੋ, ਮਾਈਨਸ ਟੈਂਪਰੇਚਰ ਦੇ ਵਿੱਚ ਬੇਲਚੇ ਦੇ ਨਾਲ ਮੇਰਾ ਵੀਰ ਬੜੀ ਮਿਹਨਤ ਕਰ ਰਿਹਾ ਔਰ ਸਨੋ ਨੂੰ ਪਾਸੇ ਹਟਾ ਰਿਹਾ, ਜਦ ਕਿ ਸਰਕਾਰ ਦੇ ਵੀ ਆਪਣੇ ਮਸ਼ੀਨਰੀ ਆਉਣੀ ਹੈ, ਡੋਜ਼ਰ ਆਉਣੇ ਹੈ ਔਰ ਉਹਨਾਂ ਦੀਆਂ ਮਸ਼ੀਨਾਂ ਵੀ ਆਉਣੀਆਂ ਹੈ, ਪਰ ਉਸ ਤੋਂ ਪਹਿਲਾਂ ਇਹ ਮੇਰਾ ਵੀਰ ਬੜੀ ਮਿਹਨਤ ਦੇ ਨਾਲ ਜਿਹੜੀ ਹੈ ਬਰਫ਼ ਨੂੰ ਪਾਸੇ ਕਰ ਰਿਹਾ ਔਰ ਗੱਡੀ ਵੀ ਤਿਆਰ ਕਰ ਰਿਹਾ। ਗੱਡੀ ਵੀ ਕੱਢਣੀ ਹੋਣੀ ਉਹਨੇ, ਕਿਉਂਕਿ ਮੈਂ ਪਹਿਲਾਂ ਵੀ ਦੱਸ ਰਿਹਾ ਹਾਂ ਵੀ ਰੂਟੀਨ ਦੇ ਵਿੱਚ ਜਿਹੜੇ ਕੰਮ ਹੈ ਇਹ ਚੱਲਦੇ ਰਹਿੰਦੇ ਉੱਥੇ। ਕਦੇ ਵੀ ਜਿਹੜੇ ਠੰਡੇ ਕੰਟਰੀ ਹੈ ਉਹਨਾਂ ਦੇ ਵਿੱਚ ਜਿਹੜੇ ਰੂਟੀਨ ਦੇ ਕੰਮ ਹੈ ਉਹ ਕਦੇ ਬੰਦ ਨਹੀਂ ਹੁੰਦੇ, ਲਗਾਤਾਰ ਜਿਹੜੇ ਕੰਮ ਹੈ ਉਹ ਚੱਲਦੇ ਰਹਿੰਦੇ ਹੈ ਔਰ ਬਰਫ਼ਾਂ ਵੀ ਪੈਂਦੀਆਂ ਰਹਿਣੀਆਂ। ਜੋ ਕੁਦਰਤ ਹੈ, ਕੁਦਰਤ ਨੇ ਆਪਣਾ ਕੰਮ ਵੀ ਕਰੀ ਜਾਣਾ ਔਰ ਮਨੁੱਖ ਨੇ ਵੀ ਆਪਣੇ ਕੰਮ ਕਰਨੇ। ਕਿਉਂ? ਕਿਉਂਕਿ ਕੰਮ ਤੋਂ ਬਿਨਾਂ ਦੋ ਪ੍ਰਸ਼ਾਦੇ ਨਹੀਂ ਮਿਲਦੇ। ਜਦੋਂ ਕੰਮ ਕਰਨਾ ਹੈ, ਕੰਮ ਕਰਕੇ ਹੀ ਭਾਈ ਪ੍ਰਸ਼ਾਦੇ ਮਿਲਣੇ ਹੈ। ਗੁਰੂ ਸਾਹਿਬਾਂ ਨੇ ਵੀ ਕਿਹਾ ਹੈ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਕਿਉਂਕਿ ਅਗਰ ਆਪਾਂ ਕਿਰਤ ਨਹੀਂ ਕਰਦੇ ਤਾਂ ਆਪਾਂ ਨੂੰ ਸਰਵਾਈਵ ਕਰਨਾ ਕਿਸੇ ਵੀ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਆਪਾਂ ਨੂੰ ਜਿਹੜੀ ਕਿਰਤ ਕਰਨੀ ਬਹੁਤ ਜ਼ਰੂਰੀ ਆ। ਲਗਾਤਾਰ ਬਰਫ਼ ਪੈ ਰਹੀ ਹੈ ਔਰ ਦੇਖੋ ਤੁਸੀਂ ਬਰਫ਼ ਦਾ ਨਜ਼ਾਰਾ, ਘਰਾਂ ਦੇ ਵਿੱਚ ਬਰਫ਼, ਘਰਾਂ ਦੇ ਉੱਤੇ ਬਰਫ਼ ਪੈ ਰਹੀ ਹੈ, ਘਰਾਂ ਦੇ ਵਿੱਚ ਲੋਕ ਜਿਹੜੇ ਹੈ ਉਹ ਰਹਿ ਰਹੇ ਹੈ ਔਰ ਲੋਕਾਂ ਨੇ ਆਪਣੇ ਪ੍ਰਬੰਧ ਕਰੇ ਹੋਏ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਵੀ ਹੀਟਰ ਲੱਗੇ ਹੋਏ ਹੈ ਔਰ ਹੀਟਰ ਦੇ ਵਿੱਚ ਲੋਕ ਘਰਾਂ ਆਨੰਦ ਲੈ ਰਹੇ ਹੈ ਔਰ ਖਿੜਕੀਆਂ ਦੇ ਵਿੱਚੋਂ ਬਰਫ਼ ਦਾ ਪੂਰਾ ਮਜ਼ਾ ਲੈ ਰਹੇ ਹੈ। ਔਰ ਸੜਕਾਂ ਦੇ ਉੱਪਰ, ਛੱਤਾਂ ਦੇ ਉੱਪਰ ਲਗਾਤਾਰ ਜਿਹੜੀ ਪਿਛਲੇ 2 ਦਿਨ ਤੋਂ ਬਰਫ਼ਬਾਰੀ ਜਾਰੀ ਹੈ। ਸੋ ਜੋ ਗੱਡੀਆਂ ਹੈ, ਗੱਡੀਆਂ ਵੀ ਕਵਰ ਕਰੀਆਂ ਹੋਈਆਂ, ਵਿਹੜੇ ਕਵਰ ਕਰੇ ਹੋਏ ਆ। ਉਹ ਸਾਹਮਣੇ ਦੇਖੋ ਡਸਟਬਿਨ ਪਏ ਆ, ਡਸਟਬਿਨ ਵੀ ਕਵਰ ਕਰੇ ਹੋਏ ਆ। ਸੋ ਇਹ ਕੁਦਰਤ ਦਾ ਵਰਤਾਰਾ ਹੈ, ਕੁਦਰਤ ਦਾ ਵਰਤਾਰਾ ਹੈ। ਕਿਤੇ ਠੰਡ ਹੈ, ਕਿਤੇ ਧੁੱਪ ਹੈ, ਕਿਤੇ ਹਵਾਵਾਂ ਚੱਲਦੀਆਂ, ਪਰ ਇਨਸਾਨ ਆਪਣੇ ਸਰੀਰ ਨੂੰ ਉਸ ਮਾਹੌਲ ਦੇ ਮੁਤਾਬਕ ਢਾਲ ਲੈਂਦਾ ਹੈ। ਕਿਉਂ? ਕਿਉਂਕਿ ਜਿਸ ਤਰ੍ਹਾਂ ਦਾ ਮੌਸਮ ਹੈ ਉਸ ਤਰ੍ਹਾਂ ਦਾ ਇਨਸਾਨ ਬਣ ਜਾਂਦਾ ਹੈ। ਇੱਥੇ ਗਰਮ ਕੱਪੜਿਆਂ ਦੀ ਲੋੜ ਹੈ, ਇੱਥੇ ਗਰਮ ਜੁੱਤਿਆਂ ਦੀ ਲੋੜ ਹੈ, ਗਰਮ ਜੁਰਾਬਾਂ, ਗਰਮ ਟੋਪੀਆਂ, ਵੱਡੇ ਵੱਡੇ ਗਰਮ ਕੋਟ।
ਕਿਉਂਕਿ ਬਰਫਾਰੀ ਚੱਲਦੀ ਹੈ ਔਰ ਨਾਲ ਜਦ ਹਵਾ ਵੀ ਚੱਲਦੀ ਹੈ, ਫਿਰ ਇੱਥੇ ਵਿੰਡ ਚੀਟਰਾਂ ਦੀ ਲੋੜ ਪੈ ਜਾਂਦੀ ਹੈ। ਸੋ ਇਹ ਮੇਰਾ ਵੀਰ ਲਗਾਤਾਰ ਜਿਹੜਾ ਇਹ ਬਰਫ਼ ਸਾਫ਼ ਕਰ ਰਿਹਾ ਔਰ ਡਿਊਟੀ ਪਰ ਜਾਣਾ ਹੈ, ਡਿਊਟੀ ਦੀ ਤਿਆਰੀ ਕਰ ਰਿਹਾ ਹੈ। ਸੋ ਇਹ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਆਪਣੇ Shivalik TV Channel ਤੋਂ ਤੁਹਾਡੀ ਨੌਲੇਜ ਵਾਸਤੇ, ਤੁਹਾਡੇ ਗਿਆਨ ਵਾਸਤੇ, ਕਿਉਂਕਿ ਅਸੀਂ ਭਾਰਤ ਵਿੱਚ ਬੈਠੇ, ਪੰਜਾਬ ਦੇ ਵਿੱਚ ਬੈਠੇ, ਅਸੀਂ ਕਈ ਵਾਰੀ ਆਪਣੀਆਂ ਗੱਲਾਂ ਬਣਾਈ ਜਾਂਦੇ, ਉੱਥੇ ਤਾਂ ਬੜੀ ਬਰਫ਼ ਪੈਂਦੀ ਹੈ ਜੀ, ਉੱਥੇ ਤਾਂ ਜੀ ਲੋਕ ਅੰਦਰ ਤੇ ਬਾਹਰ ਹੀ ਨਹੀਂ ਨਿਕਲਦੇ ਜੀ, ਉੱਥੇ ਤਾਂ ਜੀ ਰਜਾਈਆਂ ਵਿੱਚ ਤਾੜੇ ਰਹਿੰਦੇ ਆ ਜੀ, ਫਲਾਣਾ ਜੀ ਢਿਮਕਾ ਜੀ, ਜੋ ਸਾਡੇ ਦਿਮਾਗਾਂ ਦੇ ਵਿੱਚ ਗੱਲਾਂ ਆਉਂਦੀਆਂ ਉਹ ਆਪਾਂ ਕਰੀ ਜਾਂਦੇ। ਪਰ ਆਹ ਸਾਹਮਣੇ ਦੇਖੋ ਨੌਜਵਾਨ ਹੈ ਜਿਹੜਾ ਵੀਰ ਹੈ, ਆਹ ਸਾਹਮਣੇ ਬਰਫ਼ ਹਟਾ ਰਿਹਾ। ਸੋ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਆਪਣੇ ਉਸਾਰੂ ਕਮੈਂਟ ਸਾਡੇ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਬਹੁਤ ਬਹੁਤ ਧੰਨਵਾਦ। Thanks, thanks, thanks.